ਹਾਂਜੀ ਬਾਈ ਜੀ, ਤੁਹਾਡੇ ਲਈ ਅੱਜ ਆਪਾਂ ਇੱਕ ਬਹੁਤ ਹੀ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਜਿਸ ਦਾ ਕਿ ਬਹੁਤ ਹੀ ਸੋਹਣਾ ਡਿਜ਼ਾਈਨ ਆ ਦੋਸਤੋ। ਬਹੁਤ ਜ਼ਿਆਦਾ ਵਧੀਆ ਐਲੀਵੇਸ਼ਨ ਬਣਿਆ ਹੋਇਆ ਕੋਠੀ ਦਾ। ਤੇ ਬਾਈ ਨੇ ਇਸ ਕੋਠੀ ਦੇ ਡਿਜ਼ਾਈਨ ਵਾਸਤੇ, ਐਲੀਵੇਸ਼ਨ ਵਾਸਤੇ ਬਾਈ ਨੂੰ ਬਹੁਤ ਦੂਰ ਜਾਣਾ ਪਿਆ ਸੀਗਾ। ਕੋਠੀ ਨੂੰ ਵੇਖ ਕੇ ਆਇਆ ਸੀ ਪਹਿਲਾਂ ਬਾਈ ਤੇ ਫਿਰ ਫੋਟੋ ਖਿੱਚ ਕੇ ਲਿਆਇਆ ਸੀਗਾ। ਉਹੀ ਇਹਨਾਂ ਨੇ ਆਰਕੀਟੈਕਟ ਨੂੰ ਦਿੱਤੀ ਕਿ ਸਾਨੂੰ ਇਸ ਕੋਠੀ ਦਾ ਆਹ ਡਿਜ਼ਾਈਨ ਚਾਹੀਦਾ, ਤੇ ਫਿਰ ਆਰਕੀਟੈਕਟ ਨੇ ਬਾਈ ਨੇ ਬਣਾ ਕੇ ਦਿੱਤਾ ਇਹਨਾਂ ਨੂੰ ਨਕਸ਼ਾ ਉੱਦਾਂ ਦਾ ਦੋਸਤੋ। ਸੋ ਤੁਹਾਡੇ ਤਾਂ ਆਪਣੇ ਘਰ ਤੱਕ ਇਹ ਚੀਜ਼ ਪਹੁੰਚ ਜਾਂਦੀ ਹੁੰਦੀ ਹੈ ਵੀਡੀਓ ਵਗੈਰਾ, ਤੇ ਅੰਦਰੋਂ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਨਕਸ਼ਾ ਦੇਖ ਸਕਦੇ ਹੁੰਦੇ ਹੋ ਕੋਠੀ ਦਾ, ਬਹੁਤ ਜ਼ਿਆਦਾ ਆਈਡੀਆ ਆ ਜਾਂਦਾ ਹੁੰਦਾ। ਸੋ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ, ਕੋਈ ਆਈਡੀਆ ਆ ਜੇ। ਸੋ ਅੰਦਰੋਂ ਦਿਖਾਉਣਾ ਕੋਠੀ ਤੁਹਾਨੂੰ ਦੋਸਤੋ। ਇਹ ਪੋਰਚ ਬਣਿਆ ਹੋਇਆ ਫਰੰਟ ਤੇ, ਜਿਸ ਦਾ ਕਿ ਗੁਲਾਈ ਵਿੱਚ ਐਲੀਵੇਸ਼ਨ ਦਿੱਤਾ ਹੋਇਆ ਇਸ ਕੋਠੀ ਨੂੰ, ਗੋਲਾਈ ਵਿੱਚ ਬਾਰ ਹੈ। ਤੇ ਆਹ ਦੇਖੋ, ਕੋਠੀ ਅੰਦਰੋਂ ਬਹੁਤ ਸੋਹਣੀ ਹੈ ਤੇ ਬਹੁਤ ਖੁੱਲੀ ਹੈ। ਰਾਈਟ ਸਾਈਡ ਤੇ ਡਰਾਇੰਗ ਰੂਮ, ਜੋ ਕਿ ਬਾਰਾਂ ਬਾਈ ਬਾਰਾਂ ਸਕੁਅਰ ਫੁੱਟ ਦਾ ਸਟੈਂਡਰਡ ਸਾਈਜ਼ ਹੈਗਾ, ਤੇ ਵਿੰਡੋ ਰੱਖੀ ਹੋਈ ਹੈ। ਸਾਰੇ ਰੂਮਾਂ ਦੇ ਵਿੱਚ ਵਿੰਡੋ ਲੱਗੀ ਹੋਈ ਹੈ, ਕੋਈ ਕਮਰਾ ਬੰਦ ਨਹੀਂ ਹੈਗਾ, ਤਾਂ ਕਿ ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ ਹੋਇਆ, ਵਧੀਆ ਲਾਈਟ ਪਵੇ ਦੋਸਤੋ। ਆ ਵੇਖੋ, ਤੇ ਬਾਈ ਨੇ ਰੋੜੀ ਰੋੜੀ ਕੁੱਟੀ ਪਈ ਆ, ਟਾਇਲ ਲਗਾਉਣ ਸ਼ੁਰੂ ਕਰਨੀ ਆ ਹੁਣ, ਤੇ ਪਲਸਤਰ ਪਲਸਤਰ ਓਕੇ ਆ ਕੋਠੀ ਦਾ। ਤੇ ਇੱਧਰ ਲੈਫਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ, ਜਿਸ ਦੇ ਵਿੱਚ ਕਿ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਆ ਦੋਸਤੋ। ਬਾਰਾਂ ਬਾਏ ਤੇਰਾਂ ਸਕੁਅਰ ਫੁੱਟ ਦਾ ਇਹ ਬੈੱਡਰੂਮ ਹੈਗਾ, ਕਾਫੀ ਖੁੱਲਾ ਆ, ਵੇਖ ਸਕਦੇ ਹੋ ਤੁਸੀਂ। ਵਾਸ਼ਰੂਮ ਤੇ ਡਰੈਸਿੰਗ ਰੂਮ ਦੋਨੋਂ ਅਟੈਚ ਆ, ਵਧੀਆ ਖੁੱਲੇ ਬਣੇ ਹੋਏ ਨੇਗੇ। ਤੇ ਬੈਕ ਸਾਈਡ ਤੋਂ ਦਿਖਾਉਣਾ ਤੁਹਾਨੂੰ। ਤੇ ਇਹ ਫਰੰਟ ਤੇ ਦੋ ਰੂਮ ਆ ਗਏ। ਇਸ ਦੇ ਨਾਲ ਹੀ ਅੱਗੇ ਉਹ ਵੇਖੋ ਸਾਹਮਣੇ ਟੇਢਾ ਬਾਰ ਰੱਖਿਆ ਹੋਇਆ, ਜੋ ਕਿ ਇੱਕ ਇੱਥੇ ਬੈੱਡਰੂਮ ਬਣਿਆ ਹੋਇਆ। ਬੈਕ ਸਾਈਡ ਤੇ ਆਜੋ ਦਿਖਾਉਣੇ ਆਗੇ। ਆ ਵੇਖੋ, ਤੇ ਇਸ ਦੇ ਵਿੱਚ ਸਟੋਰ ਸਟੋਰ ਬਣਾਇਆ ਹੋਇਆ ਇੱਕ, ਜੋ ਕਿ ਇਸ ਦੇ ਨਾਲ ਬੈੱਡਰੂਮ ਦੇ ਅਟੈਚ ਹੈਗਾ। ਆ ਵੇਖੋ, ਇਸ ਦੇ ਵਿੱਚ ਵਾਸ਼ਰੂਮ ਅਟੈਚ ਨਹੀਂ ਹੈਗਾ। ਫਰੰਟ ਵਾਲੇ ਰੂਮ ਦੇ ਵਿੱਚ, ਬੈੱਡਰੂਮ ਦੇ ਵਿੱਚ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ। ਨੀਚੇ ਦੋ ਬੈੱਡਰੂਮ, ਡਰਾਇੰਗ ਰੂਮ, ਤੇ ਇਧਰ ਵਿਚਾਲੇ ਸੈਂਟਰ ਦੇ ਵਿੱਚ ਗੇਟ ਛੱਡ ਕੇ ਮਗਰ ਨੂੰ ਇਧਰ ਰਾਈਟ ਸਾਈਡ ਤੇ ਕਿਚਨ ਬਣਾਇਆ ਹੋਇਆ, ਜੋ ਕਿ ਅੱਠ ਬਾਏ ਦਸ ਸਕੁਅਰ ਫੁੱਟ ਦਾ। ਤੇ ਇਸ ਦੇ ਨਾਲ ਹੀ ਵਾਸ਼ਿੰਗ ਏਰੀਆ ਅਲੱਗ ਤੋਂ ਹੈ, ਜੋ ਵਾਸ਼ ਬੇਸਨ ਲੱਗਣਾ ਇੱਥੇ, ਸਿੰਕ ਵਗੈਰਾ ਲੱਗਣੇ ਨੇ ਦੋਸਤੋ। ਤੇ ਇੱਧਰ ਮਗਰ ਚੁੱਲ੍ਹਾ ਚੌਂਕਾ ਬਣਾਉਣਾ ਬਾਈ ਨੇ ਆਪਣਾ ਸਿੰਪਲ ਚੁੱਲ੍ਹੇ ਵਾਲਾ, ਜੋ ਕਿ ਵਿਹੜੇ ਦੇ ਵਿੱਚ ਹੁੰਦਾ ਆਪਣਾ ਚੁੱਲ੍ਹਾ ਚੌਂਕਾ ਪਿੰਡਾਂ ਦੇ ਵਿੱਚ, ਉਹ ਬਣਾਉਣਾ ਇੱਥੇ ਬੈਕ ਸਾਈਡ ਤੇ। ਅਤੇ ਬੈਕ ਸਾਈਡ ਤੇ ਕਾਫੀ ਜਗ੍ਹਾ ਛੱਡੀ ਹੋਈ ਹੈ ਤਾਂ ਕਿ ਬੈਠ ਕੇ ਰੋਟੀ ਵਗੈਰਾ ਵੀ ਖਾ ਸਕਦੇ ਹਾਂ ਆਪਾਂ, ਆਪਣਾ ਪਰਿਵਾਰ। ਤੇ ਆਜੋ ਉੱਪਰ ਚੱਲਦੇ ਹਾਂ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆ ਉੱਪਰੋਂ ਵੇਖੋ ਕੋਠੀ, ਸੈਕੰਡ ਪੋਰਸ਼ਨ ਦੀ ਲੋਬੀ, ਕਿੰਨੀ ਖੁੱਲੀ ਲੋਬੀ ਹੈਗੀ। ਤੇ ਉੱਪਰ ਦੋ ਬੈੱਡਰੂਮ ਉੱਪਰ ਬਣੇ ਹੋਏ ਨੇਗੇ। ਇੱਕ ਇਹ ਵਾਲਾ ਲੈਫਟ ਸਾਈਡ ਤੇ ਪੌੜੀਆਂ ਚੜ੍ਹਨ ਸਾਰ ਲੈਫਟ ਸਾਈਡ ਤੇ ਇਹ ਬੈੱਡਰੂਮ ਬਣਿਆ ਹੋਇਆ, ਜੋ ਕਿ ਇਹ ਬੈੱਡਰੂਮ ਡਰਾਇੰਗ ਰੂਮ ਦੇ ਉੱਪਰ ਆ ਗਿਆ ਦੋਸਤੋ ਫਰੰਟ ਤੇ। ਤੇ ਇਹ ਵਿਹੜਾ ਆ ਗਿਆ ਲੋਬੀ ਦਾ, ਤੇ ਇੱਕ ਬੈੱਡਰੂਮ ਇੱਧਰ ਆ ਗਿਆ ਦੂਸਰੀ ਸਾਈਡ ਤੇ।
ਇਹ ਆ ਵੇਖੋ, ਤੇ ਇਸ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੈਗਾ, ਡਰੈਸਿੰਗ ਰੂਮ ਆ ਵੇਖ ਸਕਦੇ ਹੋ ਤੁਸੀਂ। ਤੇ ਦੂਸਰੇ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ, ਇੱਕ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਉੱਪਰ।
ਤੇ ਇੱਧਰ ਇਹ ਫਰੰਟ ਬਾਲਕੋਨੀ ਸੈਕੰਡ ਪੋਰਸ਼ਨ ਦੇ ਉੱਪਰ ਤੁਹਾਨੂੰ ਆਪਾਂ ਬਾਲਕੋਨੀ ਦਾ ਐਲੀਵੇਸ਼ਨ ਵਿਖਾ ਦਿੰਦੇ ਹਾਂ ਸੈਕੰਡ ਪੋਰਸ਼ਨ ਦਾ। ਆ ਵੇਖੋ, ਉੱਪਰ ਗਰਿੱਲ ਲਾਈ ਹੋਈ ਆ ਤੇ ਗੋਲਾਈ ਵਗੈਰਾ ਬਹੁਤ ਸੋਹਣੀ ਗੋਲਾਈ ਦਿੱਤੀ ਹੋਈ ਹੈਗੀ ਤੇ ਕੋਰਾਂ ਕੂਰਾਂ ਖੜਾਈਆਂ ਪਈਆਂ ਜਮਾ। ਇਹ ਵੀ ਦੋਸਤੋ ਮਿਸਤਰੀ ਦੇ ਬਹੁਤ ਸਾਰੇ ਹੁੰਦਾ ਤਜਰਬੇਕਾਰ ਮਿਸਤਰੀ ਦੇ। ਤੇ ਇੱਧਰ ਇਹ ਬੈਕ ਸਾਈਡ ਤੇ ਜੋ ਗੇਟ ਹੈਗਾ, ਇਸ ਦੇ ਨਾਲ ਇੱਕ ਇੱਥੇ ਵਾਸ਼ਰੂਮ ਜ਼ਰੂਰ ਬਣਾਇਆ ਹੋਇਆ ਬਾਹਰਲੇ ਪਾਸੇ ਸਾਈਡ ਤੇ। ਮਗਰ ਬਾਈ ਕਹਿੰਦਾ ਮੰਜਾ ਵਗੈਰਾ ਡਾਹ ਲੈਂਦੇ ਹਾਂ, ਪੈ ਪੂ ਜਾਂਦੇ ਹਾਂ ਕਹਿੰਦਾ, ਉਦੋਂ ਫਿਰ ਯੂਜ਼ ਕੀਤਾ ਜਾ ਸਕਦਾ। ਤੇ ਅੱਜ ਹੁਣ ਆਪਾਂ ਉੱਪਰੋਂ ਦਿਖਾਉਣੇ ਤੁਹਾਨੂੰ ਉੱਪਰ ਕੀ ਬਣਾਇਆ ਹੋਇਆ ਬਾਈ ਨੇ, ਜੋ ਕਿ ਫਰੰਟ ਤੋਂ ਐਲੀਵੇਸ਼ਨ ਦਿਸਣਾ, ਕੋਠੀ ਦਾ ਐਲੀਵੇਸ਼ਨ ਬਣਨਾ।
ਉੱਪਰ ਇਹ ਲੱਗਦਾ ਟੈਂਕੀ ਟੈਂਕੀ ਦੀ ਸਲੈਬ ਪਾਉਣੀ ਹੈ ਇੱਥੇ, ਟੈਂਕੀ ਵਾਲਾ ਰੂਮ ਹੈਗਾ ਇਹ ਦੋਸਤੋ। ਉੱਪਰ ਜਿਹੜਾ ਛੱਤ ਛੱਡੀ ਹੋਈ ਹੈ, ਛੱਤ ਨਹੀਂ ਪਾਈ ਬਾਈ ਨੇ ਹਜੇ ਤੱਕ। ਤੇ ਇੱਥੇ ਝੁੰਬੀ ਬਣਾਉਣੀ ਹੈਗੀ, ਜੋ ਕਿ ਨਕਸ਼ੇ ਦੇ ਵਿੱਚ ਹੈਗੀ ਹੈਗੀ, ਇੱਥੇ ਝੁੰਬੀ ਬਣਨੀ ਹੈਗੀ। ਇਹ ਫਰੰਟ ਤੋਂ ਦੇਖੋ, ਇਹ ਗੋਲਾਈ ਜੋ ਕਿ ਫਰੰਟ ਤੋਂ ਦੀਂਦੀ ਹੈ ਕੋਠੀ ਦੇ ਮੂਹਰੋਂ। ਤੇ ਇੱਧਰ ਇੱਧਰ ਚਾਰ ਦੀਵਾਰੀ ਮਾਰੀ ਹੋਈ ਹੈ ਜਿਹੜੀ ਉੱਚੀ ਪੂਰੀ, ਇਸ ਦੇ ਉੱਤੇ।